ਹਾਂਜੀ ਪ੍ਰਧਾਨ ਜੀ, ਅੱਜ ਕਿਸ ਮੁੱਦੇ ਨੂੰ ਲੈ ਕੇ ਇੱਥੇ ਇਕੱਠੇ ਹੋਏ?
ਅੱਜ ਅਸੀਂ ਜੀ ਪ੍ਰਧਾਨ ਜੀ ਆਏ ਹਾਂ, ਬਿਜਲੀ ਦੇ ਮੁੱਦੇ ਨੂੰ ਲੈ ਕੇ ਇਕੱਠੇ ਹੋਏ ਜੀ। ਬਿਜਲੀ ਵਾਲੇ ਬਹੁਤ ਤੰਗ ਕਰੀ ਜਾਂਦੇ ਆ ਸਾਨੂੰ, ਪਾਵਰ ਕੱਟ ਤੇ ਪਾਵਰ ਕੱਟ ਲਾਈ ਜਾਂਦੇ। ਜਿਹੜੇ ਸਾਡੀ ਕੋਈ ਸਪਲਾਈ ਚੱਲਦੀ ਹੁੰਦੀ ਆ, ਉਹ ਵੀ ਕੱਟ ਕੇ ਕਹਿ ਦਿੰਦੇ ਆ ਜੀ ਲਾਈਟ ਥੋੜੀ ਚੱਲੀ ਜਾਂਦੀ ਆ। ਲਾਈਟ ਖੇਤਾਂ 'ਚ, ਅਸੀਂ ਤਾਂ ਖੇਤਾਂ 'ਚ ਬੈਠੇ ਆ, ਪਤਾ ਨਹੀਂ ਲਾਈਟ ਚੱਲਦੀ ਕਿੱਥੇ ਆ। ਇਹ ਆਪ ਇੱਥੇ ਬੈਠੇ ਕਹਿ ਦਿੰਦੇ ਤੁਹਾਡੀ ਲਾਈਟ ਚੱਲੀ ਜਾਂਦੀ ਆ।
ਠੀਕ ਹੈ ਜੀ। ਤੇ ਅਗਰ ਜੇ ਮੰਨ ਲਓ ਤੁਹਾਡੇ ਅੱਜ ਕਿਸ ਉੱਚ ਅਧਿਕਾਰੀ ਨਾਲ ਮਿਲਣ ਦੀ ਤੁਸੀਂ ਮੀਟਿੰਗ ਕੀਤੀ?
ਆ ਵੱਡੇ ਸਾਹਿਬ ਨਾਲ, ਐਕਸੀਅਨ ਸਾਹਿਬ ਨਾਲ ਮਿਲਣ ਦੇ ਕੀਤੀ ਆ ਜੀ। ਜੇ ਕੋਈ ਸਾਡੇ ਹੱਲ ਹੁੰਦਾ ਤਾਂ ਠੀਕ ਆ, ਨਹੀਂ ਫਿਰ ਤਾਂ ਅਸੀਂ ਉੱਤੇ ਕੋਈ ਕਰਾਂਗੇ, ਆਪਦੀ ਕਾਰਵਾਈ ਹੋਰ ਕਰਾਂਗੇ ਜੀ।
ਵੀ ਰੋਡ ਜਾਮ ਕਰਾਂਗੇ ਬਾਅਦ ਵਿੱਚ।
ਹਾਂਜੀ, ਇਹ ਤੋਂ ਅੱਗੇ ਤੁਹਾਡਾ ਐਕਸ਼ਨ ਕੀ ਹੋਏਗਾ ਜੀ?
ਇਹ ਤੋਂ ਅਗਲਾ ਵੀਰ ਜੀ ਐਕਸ਼ਨ ਇਹ ਆ ਵੀ ਸਾਡੇ ਪਿੰਡਾਂ 'ਚ ਨਾ ਤਾਂ ਕੋਈ ਲਾਈਟ ਜਾਂਦੀ ਹੈ। ਮੋਟਰ ਵਾਲੀ ਅਸੀਂ ਦੇਖੀ ਜਾਂਦੇ ਰਾਤ ਰਾਤ ਦੀ ਕੀ ਸਾਡੇ ਪਿੰਡ ਡਬਲ ਚੱਲਣੀ ਸੀਗੀ। ਸਾਢੇ ਬਾਰਾਂ ਲਾਈਟ ਛੱਡੀ, ਡੇਢ ਵਜੇ ਇਹਨੇ ਕੱਟ ਲਈ ਆ। ਉਸ ਤੋਂ ਬਾਅਦ, ਹਾਂ, ਦਿਨ ਦੀ ਗੱਲ ਆ, ਡੇਢ ਵਜੇ ਕੱਟੀ, ਡੇਢ ਵਜੇ ਚੱਲੀ, ਫਿਰ ਸਾਢੇ ਸੱਤ ਫੇਰ ਕੱਟ ਲਈ ਹੈ। ਸਾਢੇ ਸੱਤ ਤੋਂ ਬਾਅਦ ਸੁਬਾਹ ਤੀਕ ਕੋਈ ਲਾਈਟ ਨਹੀਂ ਦਿੱਤੀ। ਅਸੀਂ ਗ੍ਰਿਡ 'ਚ ਆਏ ਆ, ਗ੍ਰਿਡ ਦੇ ਵਿੱਚ ਪਹਿਲੀ ਗੱਲ ਸਾਨੂੰ ਚੌਂਕੀ ਦਾ ਧੱਕੇ ਮਾਰਨ ਪੈ ਗਿਆ, ਉਹਦੇ ਵਿੱਚ ਵੀਡੀਓ ਵਿੱਚ ਵੀ ਹੈਗਾ ਜੀ। ਉਸ ਤੋਂ ਬਾਅਦ ਉਹ ਮੁਲਾਜ਼ਮ ਕਹਿੰਦਾ ਚਾਰ ਘੰਟੇ ਰਾਤੀ ਛੱਡੀ ਹੈ। ਸਾਨੂੰ ਚਾਰ ਮਿੰਟ ਦੇ ਸਬੂਤ ਕਰਾ ਦੇ, ਚਾਰ ਮਿੰਟ ਛੱਡੀ, ਅਸੀਂ ਦੇਣਦਾਰ ਆਏ। ਝੂਠ ਕਿਉਂ ਮਾਰੀ ਜਾਂਦੇ? ਜੇ ਸਾਡੀ ਨਹੀਂ ਸੁਣਵਾਈ ਹੁੰਦੀ ਹੈ, ਅਸੀਂ ਇਸ ਤੋਂ ਬਾਅਦ ਦੋ ਚਾਰ ਦਿਨ ਦੇਖਾਂਗੇ, ਰੋਡ ਜਾਮ ਕਰਾਂਗੇ ਮਜਬੂਰੀ ਖਾਤਰ ਹੀ।
ਠੀਕ ਹੈ ਜੀ। ਤੇ ਅੱਜ ਤੁਹਾਡੀ ਕਿਸ ਉੱਚ ਅਧਿਕਾਰੀ ਨਾਲ ਗੱਲ ਹੋਣੀ ਹੈ ਜੀ?
ਅੱਜ ਸਾਡੀ ਐਕਸੀਅਨ ਸਾਹਿਬ ਨਾਲ ਉਹਨਾਂ ਨੇ ਮੀਟਿੰਗ ਰੱਖੀ ਹੈ, ਕਹਿੰਦਾ ਸਾਡਾ ਕੋਈ ਮਸਲਾ ਹੱਲ ਕਰਦੇ। ਜੇ ਸਾਡਾ ਨਹੀਂ ਮਸਲਾ ਹੱਲ ਹੁੰਦਾ ਜੀ, ਇਸ ਤੋਂ ਬਾਅਦ ਅਸੀਂ ਮਜਬੂਰੀ ਖਾਤਰ ਹੀ ਰੋਡ ਜਾਮ ਕਰਨਾ ਹੀ, ਹੋਰ ਅਸੀਂ ਕੀ ਕਰ ਸਕਦੇ ਹਾਂ?
ਇਹ ਲਾਈਟ ਦੀ ਸਮੱਸਿਆ ਤੁਹਾਨੂੰ ਕਿੰਨੇ ਦਿਨ ਤੋਂ ਆ ਰਹੀ ਹੈ?
ਇਹ ਲਾਈਟ ਦੀ ਤਕਰੀਬਨ ਦੇਖੋ, ਝੋਨਾ ਲਾਇਆ ਤਾਂ ਸਾਰੀ ਆ ਗਈ। ਪਹਿਲਾਂ ਅਸੀਂ ਬਰਦਾਸ਼ਤ ਕਰੀ ਗਏ ਆ, ਚਲੋ ਅੱਜ ਸੁਧਰਦੀ, ਅੱਜ ਸੁਧਰਦੀ ਹੈ। ਅੱਜ ਤੋਂ ਜਿਵੇਂ ਡਬਲ ਕੀ ਚਾਰ ਘੰਟੇ ਦਿਨੋਂ ਹਟ ਗਈ, ਚਾਰ ਘੰਟੇ ਤਕਰੀਬਨ ਬਿਜਲੀ ਆਉਂਦੀ ਹੈ।
ਠੀਕ।
ਹਾਂ, ਅਸੀਂ ਕੀ ਕਰ ਸਕਦੇ? ਬਿਲਕੁਲ ਬਹੁਤ ਔੜ ਹੈ, ਇੱਕ ਬਾਰਿਸ਼ ਨਹੀਂ ਤੇ ਇੱਕ ਬਿਜਲੀ ਦੇ ਖਰਾਬ ਕਰੀ ਜਾਂਦੇ।
ਠੀਕ, ਧੰਨਵਾਦ। ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸੁਖਚੈਨ ਸਿੰਘ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ। ਅੱਜ ਸਾਡੇ ਇਹ ਪਿੰਡ ਜੰਡ ਵਾਲੇ ਤੋਂ ਸਾਡੇ ਜਿਹੜੀ ਸਪਲਾਈ ਪ੍ਰਭਾਵਿਤ ਹੋਈ ਹੈਗੀ ਆ, ਲਗਾਤਾਰ ਇਹ ਕੱਟ ਲਾ ਰਹੇ ਹੈਗੇ ਆ। ਉਸਦੇ ਰੋਸ ਤੇ ਅਸੀਂ ਇੱਥੇ ਇਹਦਾ ਜਿਹੜਾ ਗੇਟ ਬੰਦ ਕੀਤਾ ਹੈਗਾ ਬਿਜਲੀ ਦਫ਼ਤਰ ਜਲਾਲਾਬਾਦ ਦਾ। ਸਾਡੀ ਮੰਗ ਇਹ ਹੈਗੀ ਆ ਵੀ ਇੱਕ ਪਾਸੇ ਜਿਹੜੀ ਕਿਸਾਨਾਂ ਦੀ ਫਸਲ ਜਿਹੜੀ ਔੜ ਨਾਲ ਸੁੱਕ ਰਹੀ ਹੈਗੀ ਆ, ਸਾਡੇ ਨਹਿਰਾਂ ਦੇ ਵਿੱਚ ਵੀ ਪਾਣੀ ਪ੍ਰੋਪਰ ਜਿੰਨੀ ਉਹ ਕਿਊਸਕ ਹੈਗਾ ਦਿੱਤਾ ਨਹੀਂ ਜਾ ਰਿਹਾ, ਬਿਜਲੀ ਜਿਹੜੀ ਸਾਡੀ ਉਹ ਲਗਾਤਾਰ ਕੱਟ ਲਾਏ ਜਾ ਰਹੇ ਆ, ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਝੋਨਾ ਲੋਕਾਂ ਦਾ ਸੁੱਕ ਰਿਹਾ ਹੈਗਾ। ਇਸ ਕਰਕੇ ਸਾਡਾ ਅੱਜ ਅਸੀਂ ਇੱਥੇ ਧਰਨਾ ਲਾਇਆ ਸੀ। ਸਾਨੂੰ ਇਹ ਭਰੋਸਾ ਦਵਾਇਆ ਵੀ ਜਿਹੜੀ ਤੁਹਾਡਾ ਬਕਾਇਆ ਹੈਗਾ ਲਾਈਟ ਦਾ ਬਹਾਲ ਕੀਤਾ।
ਅਗਰ ਜੇ ਤੁਹਾਡਾ ਇਹ ਬਕਾਇਆ ਨਹੀਂ ਦਿੱਤਾ ਜਾਂਦਾ, ਤੁਹਾਡਾ ਅਗਲਾ ਕਦਮ ਕੀ ਹੋਏਗਾ?
ਸਾਡਾ ਅਗਲਾ ਕਦਮ ਤਾਂ ਇਹੀ ਹੈ ਜੀ, ਹੁਣ ਸਾਡੇ ਲੋਕ ਜਿਹੜੀਆਂ ਸਾਡੀਆਂ ਫਸਲਾਂ ਬਰਬਾਦ ਹੋ ਰਹੀਆਂ, ਤਾਂ ਅਸੀਂ ਫਿਰ ਇਹ ਜਿਹੜੇ ਇਹਨਾਂ ਦੇ ਅਧਿਕਾਰੀ ਹੈਗੇ ਆ, ਇਹ ਵੀ ਫਿਰ ਇੱਥੇ ਚੈਨ ਨਾਲ ਨਹੀਂ ਬੈਠ ਸਕਣਗੇ। ਅਸੀਂ ਇਹ ਤਿੱਖਾ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਕਰਾਂਗੇ, ਅਸੀਂ ਰੋਡ ਜਾਮ ਕਰਾਂਗੇ ਪੰਜਾਬ ਸਰਕਾਰ ਦਾ, ਪਿੰਡ ਪਿੰਡ ਦੇ ਵਿੱਚ ਅਸੀਂ ਬਹੁਤ ਵੱਡੇ ਪੱਧਰ ਤੇ ਰੋਸ ਵਿਰੋਧ ਕਰਕੇ ਇਹਨਾਂ ਦੇ ਘਿਰਾਓ ਕਰਾਂਗੇ, ਇਹਨਾਂ ਦੇ ਐਮਐਲਏ ਐਮਪੀਆਂ ਦੇ।
ਠੀਕ, ਧੰਨਵਾਦ।
ਹਾਂਜੀ ਵੀਰ ਜੀ, ਇਹ ਜਿਹੜਾ ਅੱਜ ਧਰਨਾ ਲੱਗਿਆ ਸੀ, ਇਹ ਕਿ- ਕਿਹੜੀਆਂ ਗੱਲਾਂ ਦੇ ਆਧਾਰ ਤੇ ਚੱਕਿਆ ਗਿਆ ਜੀ?
ਬਾਈ ਜੀ, ਗੱਲ ਹੈ ਵੀ ਕੱਲ ਸਾਡੇ ਨਾਲ ਡਬਲ ਲਾਈਟ ਚੱਲਣੀ ਸੀਗੀ, ਜਿਹਦੇ ਚ ਸਾਨੂੰ ਇਹਨਾਂ ਦਿੱਤੀ ਸਾਢੇ ਚਾਰ ਘੰਟੇ ਪੈਂਤੀ ਮਿੰਟ, ਜਿਹਦੇ ਚੋਂ ਮੰਨ ਲਓ ਕਿ ਗਿਆਰਾਂ ਗਿਆਰਾਂ ਘੰਟੇ ਤੇ ਕੋਈ ਪੱਚੀ ਮਿੰਟ ਲਾਈਟ ਸਾਡੀ ਖਾ ਗਏ ਆ। ਰਾਤ ਬਿਲਕੁਲ ਨਹੀਂ ਲਾਈਟ ਦਿੱਤੀ ਗਈ। ਸਵੇਰ ਅਸੀਂ ਪੁੱਛਿਆ, ਸਾਡਾ ਕੋਈ ਗੱਲਬਾਤ ਨਹੀਂ ਸੁਣੀ ਇਹਨਾਂ ਨੇ। ਅਸੀਂ ਗ੍ਰੈਡ ਗਏ, ਗ੍ਰੈਡ ਕਹਿੰਦੇ ਸਾਨੂੰ ਐਕਸੀ ਕੋਲ ਜਾਓ। ਐਕਸੀਨ ਦੇ ਕੋਲ ਗਏ, ਐਕਸੀਨ ਸਾਨੂੰ ਨਹੀਂ ਮਿਲਿਆਗਾ। ਆਖਰਕਾਰ ਅਸੀਂ ਐਸਡੀਓ ਦੇ ਕੋਲ ਆਏ ਆ, ਐਸਡੀਓ ਵੀ ਸਾਨੂੰ ਨਹੀਂ ਮਿਲਿਆਗਾ। ਇੱਥੇ ਧਰਨਾ ਲਾਤਾ, ਫਿਰ ਡੀਐਸਪੀ ਸਾਹਿਬ ਆਏ, ਡਿਪਟੀ ਸਾਹਿਬ ਆਏ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ। ਐਸਡੀਐਸ ਐਸਡੀਓ ਦੇ ਕੋਲ ਐਸਡੀਓ ਨੇ ਕਿਹਾ ਹੈ ਵੀ ਸਾਡਾ ਜਿਹੜਾ ਬਕਾਇਆ ਬਣਦਾ ਆ, ਚੌਵੀ ਘੰਟੇ ਜਿਹੜੀ ਪਿੰਡਾਂ ਦੀ ਬਿਜਲੀ ਚੌਵੀ ਘੰਟੇ ਕੱਟ ਕੇ ਤਿੰਨ ਚਾਰ ਘੰਟੇ ਕੱਟ ਕੱਟ ਲਾ ਕੇ ਢਾਈ ਤੋਂ ਛੇ ਵਜੇ ਤੱਕ ਤੁਹਾਨੂੰ ਬਿਜਲੀ ਦੇਵਾਂਗੇ। ਜੇ ਸਾਡੀ ਉਸ ਤੋਂ ਬਾਅਦ ਸਾਢੇ ਅੱਠ ਵਜੇ ਫਿਰ ਸਪਲਾਈ ਬਣਦੀ ਹੈ ਰਾਤ ਦੀ। ਹੁਣ ਉਹ ਕਹਿੰਦੇ ਵੀ ਜੇ ਪੂਰੀ ਚੱਲ ਗਈ ਪੂਰੀ ਚਲਾ ਦਾਂਗੇ, ਨਹੀਂ ਜਿੰਨਾ ਜਿੰਨਾ ਵੀ ਟਾਈਮ ਚੱਲੂਗਾ ਪੀਸੀ ਦੇ ਹੁਕਮਾਂ ਅਨੁਸਾਰ ਹੀ ਉਹ ਤੁਹਾਨੂੰ ਬਿਜਲੀ ਦਿੱਤੀ ਜਾਊਗੀ। ਇਸ ਕਰਕੇ ਅਸੀਂ ਧਰਨਾ ਸਮਾਪਤ ਕੀਤਾ।
ਜੇ ਫਿਰ ਵੀ ਸਾਨੂੰ
ਤੁਸੀਂ ਇਸ ਜੇ ਅਗਰ ਮੰਨ ਲਓ ਤੁਹਾਨੂੰ ਇਹ ਸਪਲਾਈ ਨਹੀਂ ਦਿੱਤੀ ਜਾਂਦੀ, ਤੁਹਾਡਾ ਅਗਲਾ ਕਦਮ ਕੀ ਹੋਏਗਾ?
ਜੇ ਸਪਲਾਈ ਬਾਈ ਸਾਨੂੰ ਨਹੀਂ ਦਿੰਦੇ, ਹੁਣ ਤੱਕ ਦਾ ਹੈਗਾ ਛੋਟਾ ਸਾਡਾ ਸਟੈਪ ਹੀ, ਇਸ ਤੋਂ ਅ- ਅਸੀਂ ਅੱਗੇ ਵੱਡਾ ਸਟੈਪ ਕਰਾਂਗੇ, ਮੰਨ ਲਓ ਵੱਡਾ ਰੋਡ ਜਾਮ ਕਰਾਂਗੇ, ਆਖਰ ਇਹ ਕੁਛ ਹੀ ਕਰਾਂਗੇ ਫਿਰ।
ਠੀਕ ਹੈ, ਤਾਂ।
ਸਰਕਾਰ ਮੁਰਦਾਬਾਦ, ਜਲਾਲਾਬਾਦ ਐਕਸੀਅਨ ਮੁਰਦਾਬਾਦ, ਜਲਾਲਾਬਾਦ ਐਸਡੀਓ ਮੁਰਦਾਬਾਦ, ਬਿਜਲੀ ਘਰ ਮੁਰਦਾਬਾਦ, ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਯੂਨੀਅਨ ਜਿੰਦਾਬਾਦ।